ਇੱਕ ਵਾਰੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ Safar Zindagi de ਗੱਲ ਜਜ਼ਬਾਤਾਂ ਦੀ। ਤੁਸੀਂ ਵੀ ਸੋਚਦੇ ਹੋਵੋਗੇ ਕਿ ਇਹ ਡੰਡਾ ਜਿਹਾ ਹੱਥ 'ਚ ਕਿਉਂ ਫੜਿਆ ਹੋਇਆ। ਮੈਂ ਤੁਹਾਨੂੰ ਦੱਸ ਦਵਾਂ ਕਿ ਮੈਨੂੰ ਪਿਛਲੀ ਵਾਰ ਵੀ ਬਹੁਤਿਆਂ ਨੇ ਕਿਹਾ ਕਿ ਕਹਿੰਦਾ ਯਾਰ ਬਲੌਗ ਬਣਾਉਂਦਾ ਹੁੰਦਾ ਥੋੜ੍ਹਾ ਜਿਹਾ ਤੜਕਾ ਲਾ ਦਿਆ ਕਰ। ਮੈਂ ਫਿਰ ਕੜਛੀ ਨਾਲੇ ਚੱਕ ਲਈ ਆ, ਮੈਂ ਕਿਹਾ ਦੇਖੀ ਜੋ ਇਸ ਵਾਰੀ ਤੜਕਾ ਪੱਕਾ ਲਾਵਾਂਗੇ। ਯਾਨੀ ਤਵੀਰੇ ਸ਼ਹਿਰ ਦੇ ਵਿੱਚ ਆਪਾਂ ਆ ਚੁੱਕੇ ਹਾਂ ਤੇ ਤਵੀਰੇ ਸ਼ਹਿਰ ਦੇ ਵਿੱਚ ਕੀ ਕੀ ਖਾਸ ਹੈਗਾ ਉਹ ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਜਿੱਥੇ ਹੁਣ ਇਸ ਟਾਈਮ ਤੇ ਖੜਾ, ਇਹ ਤਵੀਰੇ ਤੋਂ ਬਿਲਕੁਲ ਬਾਹਰਲੇ ਪਾਸੇ ਕੰਟੀਨੈਂਟ ਵਾਲੀ ਸਾਈਡ ਤੇ, ਬਿਲਕੁਲ ਕੰਟੀਨੈਂਟ ਇੱਕ ਮਾਲ ਆ, ਮਾਲ ਵਾਲੀ ਸਾਈਡ ਦੇ ਉੱਤੇ ਇਹ ਜਿਹੜਾ ਪੂਰਾ ਜਿਹੜਾ ਸਮੁੰਦਰੀ ਏਰੀਆ ਆ ਤੇ ਸਮੁੰਦਰ ਦੇ ਵਿੱਚ ਇੱਥੇ ਤੁਸੀਂ ਦੇਖ ਰਹੇ ਹੋ ਬੋਟ ਵਗੈਰਾ ਖੜੇ ਆ ਤੇ ਬੋਟਾਂ ਦੇ ਵਿੱਚ ਸੰਗਤ ਤਾਂ ਹੈ ਨਹੀਂ ਹਜੇ, ਕਿਉਂਕਿ ਹਜੇ ਮਤਲਬ ਕਿ ਸੰਗਤ ਹਜੇ ਆਣੀ ਆ, ਹੁਣ ਗਰਮੀ ਆਊਗੀ ਫਿਰ ਆਊਗੀ, ਠੰਡ 'ਚ ਕਿਹੜੀ ਸੰਗਤ ਆਉਂਦੀ ਇੱਥੇ, ਹੈ ਨਾ। ਤੇ ਯਾਤਰਾ ਇੱਥੇ ਸ਼ੁਰੂ ਹੁੰਦੀ ਆ ਗਰਮੀ ਦੇ ਵਿੱਚ ਤੇ ਯਾਤਰਾ ਦੇ ਵਿੱਚ ਫਿਰ ਬਹੁਤ ਸਾਰੀ ਸੰਗਤ ਆਉਂਦੀ ਆ ਤੇ ਉਹ ਸੰਗਤ ਆਪਣੇ ਆਪਣੇ ਹਿਸਾਬ ਦੇ ਨਾਲ ਆਪਣੀਆਂ ਆਪਣੀਆਂ ਮਤਲਬ ਟੋਲੀਆਂ ਬਣਾ ਕੇ ਇੱਥੇ ਇੰਜੋਇਮੈਂਟ ਕਰਦੇ ਆ। ਸੋ ਉਹ ਸਾਰਾ ਕੁਝ ਜਿਹੜਾ ਆਪਾਂ ਤੁਹਾਨੂੰ ਤਵੀਰੇ ਸ਼ਹਿਰ ਦੇ ਬਾਰੇ ਜਿਹੜੀਆਂ ਇੱਥੇ ਕੀ ਕੀ ਖਾਸ ਦੇਖਦੇ ਨੇ ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਤੁਹਾਨੂੰ ਦੱਸ ਦਵਾਂ ਕਿ ਜ਼ਿਆਦਾਤਰ ਲੋਕ ਸਮੁੰਦਰੀ ਤੱਟ ਦੇ ਉੱਤੇ, ਬੀਚਾਂ ਦੇ ਉੱਤੇ ਧੁੱਪ ਸੇਕਣੇ ਆਉਂਦੇ ਨੇ ਤੇ ਦੇਖਣ ਵਾਲੀਆਂ ਜਿਹੜੀ ਜਿਹੜੀਆਂ ਖਾਸ ਜਗ੍ਹਾ ਹੈਗੀਆਂ ਉਹ ਮਾਰਕੀਟ, ਮਾਲ ਜਾਂ ਫਿਰ ਪੁਰਾਣੀਆਂ ਇੱਥੇ ਰੋਮਨ ਯੁੱਗ ਦੀਆਂ ਬਹੁਤ ਸਾਰੀਆਂ ਇਮਾਰਤਾਂ ਹੈਗੀਆਂ, ਪੁਰਾਣੇ ਕਿਲ੍ਹੇ ਹੈਗੇ ਆ, ਉਹ ਸਾਰਾ ਕੁਝ ਜਿਹੜਾ ਇੱਥੇ ਦੇਖਦੇ ਨੇ। ਆਪਾਂ ਤੁਹਾਨੂੰ ਸਾਰੇ ਵੱਲ ਲੈ ਕੇ ਚੱਲਦੇ ਹਾਂ ਤੇ ਤੁਸੀਂ ਵੀ ਆਪਣੀ ਸਮਾਈਲਾਂ ਥੋੜ੍ਹੀਆਂ ਤਿੱਖੀਆਂ ਕਰ ਲਓ, ਮੇਰਾ ਮਤਲਬ ਕਹਿਣ ਦਾ ਕਿ ਥੋੜ੍ਹੀਆਂ ਮਿੱਠੀਆਂ ਕਰ ਲਓ, ਤੇ ਆਪਾਂ ਤੁਹਾਨੂੰ ਅੱਜ ਇਸ ਤੜਕੇ ਦੇ ਨਾਲ ਤੁਹਾਨੂੰ ਇਹ ਬਲੌਗ ਜਿਹੜਾ ਤਵੀਰੇ ਦਾ ਦਿਖਾਵਾਂਗੇ। ਤੇ ਆਹ ਜਿਹੜਾ ਨਾੜ ਆ ਇਹਦੀ ਮੈਨੂੰ ਯਾਦ ਆ ਗਈ ਕਿ ਛੋਟੇ ਹੁੰਦੇ ਇੱਥੇ ਟਾਇਰ ਬੰਨ੍ਹ ਕੇ, ਚੱਪਲਾਂ ਕੱਟ ਕੇ ਤੇ ਜਦੋਂ ਟਾਇਰ ਬਣਾ ਕੇ ਆਪਾਂ ਗੱਡੀ ਚਲਾਉਂਦੇ ਹੁੰਦੇ ਸੀ ਤੇ ਉਹ ਵਾਲੇ ਨਜ਼ਾਰੇ ਜਿਹੜੇ ਆਪਾਂ ਹੁਣ ਬਾਹਰਲੇ ਮੁਲਕਾਂ 'ਚ ਵੀ ਲੱਭਦੇ ਆ ਪਰ ਕਿੱਥੇ ਮਿਲਦੇ ਆ, ਹੈ ਨਾ। ਫਿਰ ਕਈ ਬੰਦੇ ਕਹਿ ਦਿੰਦੇ ਯਾਰ ਭਰਾਵਾ ਪਿੱਛੇ ਮੁੜਿਆ ਤੇ ਜੇ ਇਹੀ ਨਜ਼ਾਰੇ ਲੈਣੇ ਸੀ, ਹੈ ਨਾ। ਸੋ ਯਾਦਾਂ ਆ ਭਰਾਵੋ, ਹੋਰ ਕੁਝ ਨਹੀਂ ਹੈਗਾ, ਗੱਲਾਂ ਬਾਤਾਂ ਜਾਂ ਕਹਿੰਦੇ ਨੇ ਇਹ ਮਨ ਦੇ ਜਿਹੜੇ ਕਹਿੰਦੇ ਨੇ ਹੁੰਦੇ ਆ ਅੰਦਰੋਂ ਜਜ਼ਬਾਤ ਕੱਢਣੇ ਹੁੰਦੇ ਆ। ਤੇ ਆਪਾਂ ਵੀ ਤੁਹਾਡੇ ਲਈ ਤਵੀਰੇ ਸ਼ਹਿਰ ਦੇ ਵਿੱਚ ਆ ਗਏ ਆ ਤੇ ਇਹ ਬਲੌਗ ਤੁਹਾਨੂੰ ਬਹੁਤ ਹੀ ਚੰਗਾ ਲੱਗੇਗਾ। ਤੇ ਆਓ ਚੱਲੀਏ ਫਿਰ ਅੱਗੇ, ਆਜੋ ਫਿਰ।
ਆਜੋ ਫਿਰ ਜਾਂਦੇ ਜਾਂਦੇ ਗੱਲ ਕਰਦੇ ਹਾਂ ਪੁਰਤਗਾਲ ਵਿੱਚ ਕਾਰ ਦਾ ਸਫ਼ਰ ਤੇ ਸੜਕੀ ਪ੍ਰਬੰਧ ਕਿਵੇਂ ਦਾ ਆ। ਤੇ ਜਿਵੇਂ ਆਪਾਂ ਸ਼ੁਰੂ ਕਰਦੇ ਹਾਂ, ਪੁਰਤਗਾਲ ਵਿੱਚ ਗੱਡੀ ਚਲਾਉਣਾ ਤੇ ਪੰਜਾਬ ਵਿੱਚ ਗੱਡੀ ਚਲਾਉਣਾ ਦੋਵੇਂ ਇੱਕੋ ਹੀ ਹਨ, ਪਰ ਫਰਕ ਇੰਨਾ ਆ ਕਿ ਉੱਥੇ ਸੜਕ ਦੇ ਨਿਯਮ ਸਿਰਫ ਕਿਤਾਬਾਂ ਵਿੱਚ ਆ ਤੇ ਇੱਥੇ ਅਸਲ ਵਿੱਚ ਆ। ਸੜਕਾਂ ਦੀਆਂ ਕਿਸਮਾਂ ਵੀ ਕਈ ਤਰ੍ਹਾਂ ਦੀਆਂ। ਪੁਰਤਗਾਲ ਵਿੱਚ ਤਿੰਨ ਕਿਸਮ ਦੀਆਂ ਸੜਕਾਂ ਆ। ਪਹਿਲੀ ਜਿਹੜੀ ਹੈਗੀ ਜਾਣੀ ਹਾਈਵੇ, ਉੱਥੇ ਸੜਕਾਂ ਇੱਦਾਂ ਦੀਆਂ ਆ ਜਿੱਥੇ ਤੁਹਾਡੀ ਜਿਹੜੀ ਸਪੀਡ ਲਿਮਿਟ ਹੈ ਉਹ ਇੱਕ ਸੌ ਵੀਹ ਕਿਲੋਮੀਟਰ ਪ੍ਰਤੀ ਘੰਟਾ ਆ। ਸੋਚੋ ਇੱਕ ਸੌ ਵੀਹ, ਜਾਣੀ ਸਾਡੇ ਉੱਥੇ ਟਰੈਕਟਰ ਦੀ ਵੀ ਇੰਨੀ ਸਪੀਡ ਹੁੰਦੀ ਆ ਕਿ ਕੋਈ ਪੁੱਛਦਾ ਹੀ ਕੋਈ ਨਹੀਂ, ਪਰ ਇੱਥੇ ਇੱਕ ਸੌ ਇੱਕੀ ਦੀ ਜੇਕਰ ਤੁਸੀਂ ਸਪੀਡ ਕਰ ਲਈ ਤਾਂ ਤੁਹਾਡਾ ਜਿਹੜਾ ਕੈਮਰਾ ਉੱਤੇ ਲੱਗਿਆ ਹੋਇਆ ਉਹਨੇ ਚਲਾਨ ਕੱਟ ਕੇ ਤੁਹਾਡੇ ਘਰੇ ਭੇਜ ਦੇਣਾ। ਅਤੇ ਦੂਜੀ ਇੱਥੇ ਜਿਹੜੀਆਂ ਸੜਕਾਂ ਹੈਗੀਆਂ ਵੱਡੇ ਸ਼ਹਿਰਾਂ ਨੂੰ ਜੋੜਦੀਆਂ ਜਿਹੜੀਆਂ, ਉਹਦੀ ਸਪੀਡ ਜਿਹੜੀ ਸੌ ਕਿਲੋਮੀਟਰ ਇਸ ਤਰ੍ਹਾਂ ਆ। ਅਤੇ ਤੀਜੀ ਜਿਹੜੀ ਆ ਜਿਹੜੀਆਂ ਸੜਕਾਂ ਹੈਗੀਆਂ ਛੋਟੇ ਕਸਬਿਆਂ ਨੂੰ ਜਿਹੜੀਆਂ ਜੋੜਦੀਆਂ, ਉੱਥੇ ਨੱਬੇ ਕਿਲੋਮੀਟਰ ਆ। ਅਤੇ ਜਿਹੜੀ ਸੜਕ 'ਤੇ ਮੈਂ ਅੱਜ ਜਾ ਰਿਹਾ, ਇਹ ਸੜਕ ਦੀ ਜਿਹੜੀ ਸਪੀਡ ਹੈਗਾ ਕਿਤੇ ਪੰਜਾਹ ਕਿਤੇ ਨੱਬੇ ਇਸ ਤਰ੍ਹਾਂ, ਜਿੱਦਾਂ ਚੌਂਕ ਦੇ ਲਾਗੇ ਪਹੁੰਚ ਜਾਂਦੇ ਤਾਂ ਉੱਥੇ ਪੰਜਾਹ ਹੋ ਜਾਂਦੀ ਹੈ ਤੇ ਵੈਸੇ ਨੱਬੇ ਵਿੱਚ ਵਿਚਾਲੇ ਜਾਂ ਨੱਬੇ, ਇਸ ਤਰ੍ਹਾਂ ਆ। ਇਹ ਸੜਕਾਂ ਮਤਲਬ ਇੱਦਾਂ ਆ ਜਿਵੇਂ ਕਿ ਜਿੱਥੇ ਕਿਤੇ ਅਚਾਨਕ ਕਿਤੇ ਗਾਂ ਆ ਸਕਦੀ, ਜਿੱਦਾਂ ਆਪਣੇ ਉੱਥੇ ਗਾਵਾਂ ਆ ਜਾਂਦੀਆਂ, ਅਤੇ ਪਰ ਇੱਥੇ ਇੱਦਾਂ ਦਾ ਕੋਈ ਨਹੀਂ ਹੈਗਾ। ਗਾਂ ਨੂੰ ਮਤਲਬ ਦੁਨੀਆ ਦੇ ਕਿਸੇ ਵੀ ਦੇਸ਼ ਵਿੱਚ ਗਾਂ ਨੂੰ ਰੋਕਣ ਦਾ ਕੋਈ ਕਾਨੂੰਨ ਨਹੀਂ ਹੈਗਾ। ਮਤਲਬ ਇੱਥੇ ਵੀ ਜੇ ਆਸੇ ਪਾਸੇ ਹੋਵੇ ਤਾਂ ਆ ਸਕਦੀ, ਪਰ ਪ੍ਰਬੰਧ ਬਹੁਤ ਵਧੀਆ ਹੈਗਾ, ਆਸੇ ਪਾਸੇ ਘਰਾਂ ਨੇ ਅਤੇ ਗਾਵਾਂ ਇੱਦਾਂ ਖੁੱਲ੍ਹੀਆਂ ਨਹੀਂ ਛੱਡਦੇ, ਹੈ ਨਾ। ਅਤੇ ਟੋਲ ਪਲਾਜ਼ਿਆਂ ਦੀ ਗੱਲ ਕੀਤੀ ਜਾਵੇ ਅਲਗਾਰਵੇ ਖੇਤਰ ਦੇ ਵਿੱਚ ਹੁਣ ਦੀ ਹਾਲਾਂ ਦੀ ਘੜੀ ਜਿਹੜੇ ਟੋਲ ਹੈਗੇ ਆ ਉਹ ਫ੍ਰੀ ਕਰ ਦਿੱਤੇ ਆ। ਪਹਿਲਾਂ ਇੱਥੇ ਟੋਲ ਟੈਕਸ ਜਿਹੜਾ ਦੇਣਾ ਪੈਂਦਾ ਸੀਗਾ ਅਤੇ ਹਾਲੇ ਵੀ ਕੁਛ ਰੋਡਾਂ ਦੇ ਉੱਤੇ ਹੋ ਸਕਦਾ ਹੋਵੇ, ਪਰ ਜਿੰਨਾ ਕੁ ਮੈਨੂੰ ਪਤਾ ਆ ਵੀ ਇੱਥੇ ਜਾਣੀ ਹੁਣ ਟੋਲ ਟੈਕਸ ਨਹੀਂ ਦੇਣਾ ਪੈਂਦਾ। ਅਤੇ ਟੋਲ ਦਾ ਇੰਤਜ਼ਾਮ ਵੀ ਵਧੀਆ ਕੀਤਾ ਹੋਇਆ, ਮਤਲਬ ਕਿ ਘਰੇ ਆਪਣੇ ਆਪ ਹੀ ਜੇ ਤੁਸੀਂ ਲੰਘ ਗਏ ਉੱਥੇ ਤਾਂ ਆਟੋਮੈਟਿਕਲੀ ਕੱਟ ਹੋ ਜਾਂਦੇ ਅਤੇ ਤੁਹਾਡੇ ਘਰੇ ਜਿਹੜਾ ਉਹ ਲੈਟਰ ਪਹੁੰਚ ਜਾਂਦਾ। ਜੇ ਤੁਸੀਂ ਨਾ ਦਿੱਤਾ ਤਾਂ ਸਮਝ ਲਓ ਪੁਰਤਗਾਲ ਵੱਲੋਂ ਇੱਕ ਤੋਹਫਾ ਆ ਜਾਂਦਾ ਘਰੇ, ਹੈ ਨਾ। <laughs> ਇਸ ਦੇ ਨਾਲ ਨਾਲ ਟਰੈਫਿਕ ਨਿਯਮ ਵੀ ਬਹੁਤ ਵਧੀਆ ਜਿਹੜੇ ਆ ਅਸਲ ਵਿੱਚ ਇੱਥੇ ਚੱਲਦੇ ਆ। ਟਰੈਫਿਕ ਨਿਯਮ ਮਤਲਬ ਲੋਕੀ ਮੰਨਦੇ ਆ। ਪੁਰਤਗਾਲ ਵਿੱਚ ਸੀਟ ਬੈਲਟ ਬਹੁਤ ਲਾਜ਼ਮੀ ਆ, ਅਗਲੀ ਅਤੇ ਪਿਛਲੀ ਸੀਟ ਦੋਵਾਂ ਉੱਤੇ। ਯਾਨੀ ਸਾਡੇ ਉੱਥੇ ਲੋਕ ਜਿਹੜੇ ਕਹਿੰਦੇ ਆ ਕਿ ਪਿਛਲੀ ਸੀਟ 'ਤੇ ਸੀਟ ਬੈਲਟ ਉਹ ਕੀ ਹੁੰਦੀ ਆ, ਪਰ ਇੱਥੇ ਪੁਲਿਸ ਪੁੱਛਦੀ ਆ। ਇੱਕ ਸੌ ਰੁਪਏ, ਸੌ ਇੱਕ ਸੌ ਵੀਹ ਰੁਪਏ ਦਾ ਜਿਹੜਾ ਜੁਰਮਾਨਾ ਪੈ ਜਾਂਦਾ ਯੂਰੋ ਦਾ। ਯਾਨੀ ਮੋਬਾਇਲ ਫੋਨ ਜੇ ਗੱਡੀ ਚਲਾਉਂਦੇ ਫੜਿਆ ਜਾਵੇ ਤਾਂ ਇੱਕ ਸੌ ਵੀਹ ਤੋਂ ਛੇ ਸੌ ਯੂਰੋ ਤੱਕ ਦਾ ਜੁਰਮਾਨਾ ਆ। ਮਤਲਬ ਫੋਨ ਕਾਲ ਦੀ ਕੀਮਤ ਤੁਹਾਡੀ ਤਨਖਾਹ ਜਿੰਨੀ ਆ। ਮਤਲਬ ਇੱਥੇ WhatsApp ਗੱਡੀ ਚਲਾਉਂਦੇ ਨਾ ਦੇਖੋ, ਸ਼ਰਾਬ ਪੀ ਕੇ ਗੱਡੀ ਚਲਾਉਣਾ ਵੀ ਇੱਥੇ ਜਿਹੜਾ ਹੈਗਾ ਆ ਬਹੁਤ ਘੱਟ ਆ। ਯਾਨੀ ਜ਼ੀਰੋ ਪੁਆਇੰਟ ਫਾਈਵ ਪ੍ਰਤੀ ਪ੍ਰਤੀ ਲੀਟਰ ਜਿਹੜਾ ਖੂਨ ਵਿੱਚ ਅਲਕੋਹਲ ਜੇਕਰ ਆ ਜਾਂਦਾ ਤਾਂ ਬਸ ਇੱਥੋਂ ਤੱਕ ਹੀ ਆ। ਜੇਕਰ ਇਸ ਤੋਂ ਵੱਧ ਆ ਗਿਆ ਤਾਂ ਲਾਇਸੈਂਸ ਵੀ ਗਿਆ, ਇੱਜ਼ਤ ਵੀ ਗਈ। ਅਤੇ ਯਾਦ ਰੱਖੋ ਫਿਰ ਗੱਡੀ ਜਿਹੜੀ ਆ ਦਾਰੂ ਪੀ ਕੇ ਨਾ ਚਲਾਓ। ਅਤੇ ਹੋਰ ਵੀ ਬਹੁਤ ਕੁਝ ਆ। ਸਪੀਡ ਜਿਹੜੇ ਹੈਗੇ ਆ ਪੁਰਤਗਾਲ ਦੀਆਂ ਸੜਕਾਂ 'ਤੇ ਜਾਣੀ ਲੁਕੇ ਹੋਏ ਕੈਮਰੇ ਲੱਗੇ ਹੋਏ ਆ ਅਤੇ ਉਹ ਕੈਮਰੇ ਕਦੇ ਸੌਂਦੇ ਨਹੀਂ ਹੈਗੇ ਅਤੇ ਨਾ ਹੀ ਉਹਨਾਂ ਨੂੰ ਕਦੇ ਭੁੱਖ ਲੱਗਦੀ ਹੈ ਅਤੇ ਨਾ ਹੀ ਉਹ ਰਿਸ਼ਵਤ ਲੈਂਦੇ ਆ। ਅਤੇ ਸਾਡੇ ਉੱਥੇ ਪੁਲਿਸ ਵਾਲੇ ਨੂੰ ਦੇਖ ਕੇ ਸਪੀਡ ਘੱਟ ਕਰ ਲੈਂਦੇ ਆਪਾਂ, ਅਤੇ ਇੱਥੇ ਕੋਈ ਪੁਲਿਸ ਵਾਲਾ ਨਹੀਂ ਦਿਖਦਾ, ਪਰ ਕੈਮਰੇ ਹਰੇਕ ਜਗ੍ਹਾ 'ਤੇ ਤੁਹਾਨੂੰ ਦੇਖ ਰਹੇ ਆ, ਜਿਵੇਂ ਤੁਹਾਡੀ ਸੱਸ ਤੁਹਾਡੇ 'ਤੇ ਨਜ਼ਰ ਰੱਖਦੀ ਆ, ਬਸ ਇੱਦਾਂ ਹੀ ਕੁਛ। <laughs> ਖਾਸ ਗੱਲਾਂ ਹੋਰ ਵੀ ਯਾਦ ਰੱਖੋ। ਪੁਰਤਗਾਲ ਵਿੱਚ ਗੱਡੀ ਜਿਹੜੀ ਹੈਗੀ ਆ ਉਹ ਮਤਲਬ ਇੱਥੇ ਉਲਟੇ ਪਾਸੇ ਚੱਲਦੀ ਆ, ਆਪਣੇ ਦੂਜੇ ਪਾਸੇ ਚੱਲਦੀ ਆ। ਹੁਣ ਯੂਰਪ ਵਾਂਗ ਸਾਰੇ ਜਾਣੀ ਮੁਲਕ ਦੇ ਵਿੱਚ, ਇੱਥੇ ਯੂਰਪ ਦੇ ਵਿੱਚ ਜਾਣੀ ਜਿੰਨੀਆਂ ਵੀ ਇੰਗਲਿਸ਼ ਕੰਟਰੀਆਂ ਉੱਥੇ ਜਿਹੜੀਆਂ ਗੱਡੀ ਜਿਹੜੀ ਆ ਆਪਣੇ ਅਲੱਗ ਪਾਸੇ ਚੱਲਦੀ ਹੈ, ਅਤੇ ਜਿਹੜੀਆਂ ਇਹ ਯੂਰਪੀਅਨ ਕੰਟਰੀਆਂ ਇੱਥੇ ਜਿਹੜੀ ਆ ਸੱਜੇ ਹੱਥ ਗੱਡੀ ਜਿਹੜੀ ਚੱਲਦੀ ਹੈ। ਅਤੇ ਹੋਰ ਤੁਹਾਨੂੰ ਦੱਸ ਦੇਵਾਂ, ਹਾਈਵੇ 'ਤੇ ਖੱਬੀ ਲਾਈਨ ਵਿੱਚ ਸਿਰਫ ਓਵਰਟੇਕ ਕਰਨ ਲਈ ਉੱਥੇ ਜਿਹੜੇ ਆ ਮਾਰਕ ਲੱਗੇ ਹੁੰਦੇ ਆ, ਮਤਲਬ ਵਾਈਟ ਲਾਈਨਾਂ ਦੇ ਕੱਟ ਹੁੰਦੀਆਂ ਉੱਥੋਂ ਉੱਥੋਂ ਤੁਸੀਂ ਕਰ ਸਕਦੇ ਹੋ, ਪਰ ਫਿਰ ਤੁਹਾਨੂੰ ਓਵਰਟੇਕ ਕਰਕੇ ਤੁਹਾਨੂੰ ਆਪਣੀ ਲਾਈਨ ਵਿੱਚ ਆਉਣਾ ਪਏਗਾ। ਮਤਲਬ ਜੇ ਤੁਸੀਂ ਇੱਦਾਂ ਨਹੀਂ ਕਰਦੇ ਤਾਂ ਤੁਹਾਡੇ ਜਿਹੜੇ ਇੱਥੇ ਲੋਕ ਖੱਬੀ ਲਾਈਨ ਵਿੱਚ, ਜਿੱਦਾਂ ਆਪਣੇ ਉੱਥੇ ਖੱਬੀ ਲਾਈਨ ਵਿੱਚ ਘਰ ਵੀ ਬਣਾ ਲੈਂਦੇ ਹੈ ਨਾ, ਸੋ ਇੱਦਾਂ ਦੀਆਂ ਗੱਲਾਂ ਹੈ ਨਾ। ਅੰਦਰਲੀ ਗੱਲ ਇਹ ਆ ਕਿ ਯਾਰੋ ਪੁਰਤਗਾਲ ਦੀਆਂ ਸੜਕਾਂ ਸ਼ਾਨਦਾਰ ਆ, ਸਾਫ਼ ਆ ਅਤੇ ਸੁਰੱਖਿਅਤ ਆ। ਬਸ ਨਿਯਮ ਮੰਨੋ ਅਤੇ ਸਫ਼ਰ ਦਾ ਮਜ਼ਾ ਲਓ, ਕਿਉਂਕਿ ਇੱਥੇ ਜੁਰਮਾਨਾ ਦੇਣ ਤੋਂ ਬਾਅਦ ਤੁਹਾਡੇ ਕੋਲ ਕੌਫੀ ਪੀਣ ਲਈ ਪੈਸੇ ਨਹੀਂ ਬਚਣਗੇ। ਸੁਰੱਖਿਅਤ ਸਫ਼ਰ ਕਰੋ ਅਤੇ ਤਵੀਰਾ ਤੁਹਾਡਾ ਇੰਤਜ਼ਾਰ ਕਰਦਾ, ਅਤੇ ਆ ਜਾਓ ਤਵੀਰੇ ਵਿੱਚ।
ਸੋ ਆਪਾਂ ਪਹੁੰਚੇ ਹਾਂ ਅੱਜ ਦੇ ਇਸ ਸਮੁੰਦਰ ਦੇ ਇਸ ਬੀਚ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਬੀਚ ਹੈਗਾ ਆ, ਤਵੀਰਾ ਹੋਇਆ ਜਾਂ ਹੋਰ ਜਿੰਨੇ ਵੀ ਸ਼ਹਿਰ ਹੋ ਗਏ ਇਸ ਅਲਗਾਰਵੇ ਖੇਤਰ ਦੇ ਵਿੱਚ, ਲਗਭਗ ਸਾਰੇ ਦੇ ਸਾਰੇ ਜਿਹੜੇ ਆ ਉਹ ਬੀਚ ਤੱਟ ਦੇ ਉੱਤੇ ਮੌਜੂਦ ਆ, ਜਾਣੀ ਸਮੁੰਦਰ ਦੇ ਲਾਗੇ ਮੌਜੂਦ ਆ ਤੇ ਸਮੁੰਦਰੀ ਏਰੀਆ ਸਾਰਾ। ਤੇ ਬਾਕੀ ਇੱਧਰ ਥੋੜੇ ਜਿਹੇ ਮਛੇਰੇ ਜਿਹੜੇ ਮੱਛੀਆਂ ਮੁੱਛੀਆਂ ਫੜਦੇ ਨੇ। ਇਹ ਏਰੀਆ ਜਿਹੜਾ ਹੈਗਾ ਆ, ਜਿੱਦਾਂ ਇਹ ਪਾਣੀ ਆ, ਜਿਸ ਤਰ੍ਹਾਂ ਇੱਥੇ ਅਲੱਗ-ਅਲੱਗ ਵੱਟ ਬੰਨੇ ਜਿਹੇ ਬਣਾਏ ਹੋਏ ਆ, ਸੋ ਇਸ ਤਰ੍ਹਾਂ ਪਾਣੀ ਨੂੰ ਡਿਵਾਈਡ ਕੀਤਾ ਹੋਇਆ। ਸ਼ਹਿਰ ਦੀ ਵਿੱਥ ਤੋਂ ਕਾਫੀ ਦੂਰ ਆ। ਆਪਾਂ ਸ਼ਹਿਰ ਤੁਹਾਨੂੰ ਦਿਖਾਈਏ, ਸ਼ਹਿਰ ਕਾਫੀ ਦੂਰ ਰਹਿ ਜਾਂਦਾ। ਤੇ ਇਸ ਏਰੀਏ ਨੂੰ ਪਾਣੀ ਨੂੰ ਅਲੱਗ-ਅਲੱਗ ਵੰਡਿਆ, ਇਦਾਂ ਵੀ ਆਪਾਂ ਕਹਿ ਸਕਦੇ ਕਿ ਇੱਥੇ ਲੂਣ ਦੀਆਂ ਕਾਫੀ ਸਾਰੀਆਂ ਫੈਕਟਰੀਆਂ ਹੈਗੀਆਂ, ਯਾਨੀ ਸਮੁੰਦਰ ਦਾ ਜਿਹੜਾ ਲੂਣ ਹੈ ਉਹ ਇਕੱਠਾ ਕਰਕੇ ਇੱਥੇ ਜਿਹੜਾ ਸੋਧਿਆ ਜਾਂਦਾ ਤੇ ਉਹ ਸਪਲਾਈ ਹੁੰਦਾ ਆ।
ਇਹ ਬਿਲਕੁਲ ਕਿਨਾਰੇ ਤੇ ਜਿਹੜਾ ਹੈਗਾ ਇਹ ਹੋਟਲ ਆ ਤੇ ਹੋਟਲ ਦੇ ਲਾਗੇ ਜਿਹੜਾ ਬਹੁਤ ਹੀ ਪਿਆਰਾ ਜਿਹਾ ਵਿਊ ਸੀਗਾ ਤੇ ਚਲੋ ਮੈਂ ਕਿਹਾ ਇਹਦੀ ਵੀ ਵੀਡੀਓ ਬਣਾ ਲਈਏ। ਫੁੱਲ ਬੂਟੇ ਲੱਗੇ ਹੋਏ ਸੀ, ਥੋੜੇ ਫੁੱਲ ਬੂਟੇ ਵਿੱਚ ਦਿਖਾ ਤੁਹਾਨੂੰ ਦਿਖਾ ਦਈਏ, ਹੈ ਨਾ। ਤੇ ਬਾਕੀ ਇੱਥੇ ਤਿੰਨ ਸੌ ਮਤਲਬ ਦਿਨ ਧੁੱਪ ਹੀ ਰਹਿੰਦੀ ਆ ਤੇ ਸੱਠ ਕੁ ਦਿਨ ਜਿਹੜਾ ਹੈਗਾ ਇੱਥੇ ਸੂਰਜ ਯਾਨੀ ਬੱਦਲ ਦੀ ਝਾਤੀ ਮਾਰਨ ਆਉਂਦੇ ਆ ਬਸ। ਬਹੁਤ ਹੀ ਸੋਹਣੀ ਲੋਕੇਸ਼ਨ ਤੇ ਬਹੁਤ ਹੀ ਸੋਹਣਾ ਮੌਸਮ।
ਪਹਿਲਾਂ ਇਹ ਦੱਸੋ ਕਿ ਲੋਕੇਸ਼ਨ ਸੋਹਣੀ ਆ? ਲੋਕੇਸ਼ਨ ਦੇਖੋ ਕਿੰਨੀ ਪਿਆਰੀ ਆ, ਹੈ ਨਾ। ਲੋਕੇਸ਼ਨ ਜਦੋਂ ਸੋਹਣੀ ਹੋਵੇ ਤੇ ਫਿਰ ਇਹਨੂੰ ਟੂਰਿਸਟ ਕਿਉਂ ਨਾ ਦੇਖਣ, ਤੇ ਹਰੇਕ ਬੰਦਾ ਦੇਖਣ ਆਉਂਦਾ ਤੇ ਆਪਾਂ ਵੀ ਦੇਖਣ ਆ ਗਏ। ਤੇ ਬਹੁਤ ਹੀ ਪਿਆਰਾ ਏਰੀਆ ਆ ਤੇ ਬਹੁਤ ਹੀ ਸੋਹਣਾ ਸੋਹਣੀ ਲੋਕੇਸ਼ਨ ਆ। ਨੇਚਰ ਦੀ ਬਹੁਤ ਖੂਬਸੂਰਤੀ ਆ। ਨੇਚਰ ਨੇ ਸਾਰੇ ਪਾਸੇ ਫੁੱਲ ਹੀ ਫੁੱਲ ਕੀਤੇ ਹੋਏ ਆ, ਹੈ ਨਾ। ਤੇ ਫੁੱਲ ਵੀ ਆਪਣੇ ਜਿੱਦਾਂ ਖੇਤਾਂ ਦੇ ਵਿੱਚ ਆ ਪੀਲੇ ਰੰਗ ਦੇ ਸਰੋਂ ਰੰਗੇ ਫੁੱਲ, ਉਸ ਹਿਸਾਬ ਦੇ ਫੁੱਲ ਆ। ਤੇ ਆਪਾਂ ਸਾਰਾ ਦੇਖ ਲਿਆ ਏਰੀਆ ਤੇ ਹੁਣ ਆਪਾਂ ਮਾੜਾ ਜਿਹਾ ਉੱਧਰ ਵੀ ਨਿਗਾਹ ਮਾਰ ਲੈਂਦੇ ਆ ਤੇ ਉੱਧਰ ਤੁਹਾਨੂੰ ਲੈ ਚੱਲਦਾ ਮੈਂ।
ਯੂਰਪ ਦੀ ਗਰਮੀ ਤੇ ਪੰਜਾਬ ਦੀ ਗਰਮੀ ਲਗਭਗ ਇੱਕੋ ਜਿਹੀ ਹੈ, ਯਾਨੀ ਪੈਂਤੀ ਤੋਂ ਚਾਲੀ ਡਿਗਰੀ ਇੱਥੇ ਵੀ ਟੈਂਪਰੇਚਰ ਰਹਿੰਦਾ ਯਾਨੀ ਪੰਜਾਬ ਵਿੱਚ। ਤੇ ਫਿਰ ਉਸ ਟਾਈਮ ਤੇ ਪੰਜਾਬ ਦੀ ਯਾਦ ਜ਼ਰੂਰ ਆਉਂਦੀ ਆ ਕਿ ਯਾਰ ਮੌਸਮ ਜਿਹੜਾ ਹੈਗਾ ਸੇਮ ਸੇਮ ਹੀ ਆ, ਉੱਦਾਂ ਦਾ ਹੀ ਹੋ ਗਿਆ, ਹੈ ਨਾ। ਤੇ ਹੁਣ ਦਾ ਜਿਹੜਾ ਮੌਸਮ ਹੈ ਉਹ ਬੱਦਲਵਾਰੀ ਕਰਕੇ ਕਾਫੀ ਦਿਨਾਂ ਤੱਕ ਮੀਂਹ ਪੈਂਦਾ ਕਰਕੇ ਹੁਣ ਥੋੜ੍ਹਾ ਜਿਹਾ ਮੌਸਮ ਚੇਂਜ ਆ।
ਹੋ ਤੇਰੇ ਤਿੱਲੇ ਤੋਂ ਨੀ ਸੂਰਤ ਦੀਂਦੀ ਆ ਹੀਰ ਦੀ, ਹਾਲਾ ਵੇਖ ਗੋਰਖਾ ਉੱਡਦੀ ਐ ਫੁਲਕਾਰੀ। ਗਾਣੇ ਵੀ ਆਪਾਂ ਗਾ ਲਏ ਆ ਤੇ ਹੁਣ ਆਪਾਂ ਅਗਲੀ ਲੋਕੇਸ਼ਨ ਤੇ ਚੱਲ। ਇੱਕ ਗੱਲ ਤੁਹਾਨੂੰ ਮੈਂ ਫਿਰ ਦੱਸਦਾ ਕਿ ਇਸ ਸ਼ਹਿਰ ਦੇ ਨਾਲ ਮੇਰਾ ਵੈਸੇ ਵੀ ਕੁਝ ਲਗਾਅ ਹੈਗਾ ਆ। ਲਗਾਅ ਕਿੱਦਾਂ ਆ? ਜਦੋਂ ਕਰੋਨਾ ਟਾਈਮ ਸੀਗਾ ਉਸ ਟਾਈਮ ਤੇ ਕੰਮ ਕਿਤੇ ਪਾਸੇ ਨਹੀਂ ਸੀਗਾ ਤੇ ਇਸ ਸ਼ਹਿਰ ਦੇ ਵਿੱਚ ਆ ਕੇ ਇੱਥੇ ਸਮੁੰਦਰ ਦੇ ਵਿੱਚ ਸਿੱਪੀਆਂ, ਆਪਾਂ ਸਿੱਪੀਆਂ ਕਹਿੰਦੇ ਉਹਨੂੰ, ਤੇ ਉਹ ਜਿਹੜੀਆਂ ਇੱਥੇ ਪਲਾਂਟ ਲੱਗਦੇ ਆ ਮਤਲਬ ਸਮੁੰਦਰ ਦੇ ਵਿੱਚ, ਤੇ ਇਹੀ ਰੇਤਾ ਜਿਹੜਾ ਇਕੱਠਾ ਕਰਕੇ ਅਸੀਂ ਕਿਸ਼ਤੀਆਂ ਵਿੱਚ ਲੱਦ ਕੇ ਅਸੀਂ ਸਮੁੰਦਰ ਦੇ ਵਿੱਚ ਲੈ ਕੇ ਗਏ ਉਹਨਾਂ ਪਲਾਂਟਾਂ ਦੇ ਆਸੇ-ਪਾਸੇ, ਜਿੱਦਾਂ ਉਹ ਰੇਤਾ ਵਿਛਾਉਂਦੇ ਹੁੰਦੇ ਸੀਗੇ ਤੇ ਉੱਥੇ ਫਿਰ ਉਹ ਸਿੱਪੀਆਂ ਵਾਲੇ ਜਿਹੜੇ ਥੈਲੇ ਸੀਗੇ ਉਹ ਰੱਖਦੇ ਹੁੰਦੇ ਸੀ ਉੱਪਰ, ਮਤਲਬ ਉਹ ਐਂਗਲ ਗੱਡ ਕੇ ਉਹਦੇ ਉੱਪਰ ਥੈਲੇ ਰੱਖੇ ਜਾਂਦੇ ਸੀ ਸਿੱਪੀਆਂ ਦੇ। ਉਹ ਸਿੱਪੀਆਂ ਕਹਿ ਦਿੰਦੇ ਆ, ਮਤਲਬ ਇਹਨਾਂ ਦੀ ਡਿਸ਼ ਦੇ ਵਿੱਚ ਉਹਨਾਂ ਨੂੰ ਸੀ ਫੂਡ ਦੇ ਵਿੱਚ ਆ ਜਾਂਦਾ ਜਾਣੀ। ਉਹ ਇੱਥੇ ਆਪਾਂ ਕੰਮ ਕੀਤਾ ਸੀ ਕਰੋਨਾ ਟਾਈਮ ਤੇ। ਕਾਫੀ ਸਮੈਲੀ ਕੰਮ ਆ ਤੇ ਤੁਹਾਨੂੰ ਪਤਾ ਮੱਛੀਆਂ ਵਾਲਾ ਕੰਮ ਤਾਂ ਵੈਸੇ ਹੀ ਸਮੈਲੀ ਹੁੰਦਾ ਹੈ ਨਾ, ਤੇ ਪਰ ਕੀਤਾ ਸੀਗਾ ਇੱਥੇ। ਜਿਹੜਾ ਕੰਮ ਕੀਤਾ ਹੋਵੇ ਨਾ ਫਿਰ ਉਹ ਦੱਸ ਦੇਣਾ ਚਾਹੀਦਾ। ਤੇ ਇਸੇ ਏਰੀਏ ਦੇ ਵਿੱਚ ਕੀਤਾ ਸੀਗਾ।
ਲਾਗੇ ਛਾਗੇ ਇੱਧਰ ਹੀ ਪਲਾਂਟ ਲੱਗੇ ਹੋਏ ਆ। ਇੱਧਰ ਸ਼ਹਿਰ ਆ ਤੇ ਤੁਹਾਨੂੰ ਮੈਂ ਇੱਥੋਂ ਥੋੜਾ ਜਿਹਾ ਦਿਖਾ ਵੀ ਦਵਾਂ ਕਿ ਰੋਮਨ ਯੁੱਗ ਨਾਲ ਮੈਂ ਤੁਹਾਨੂੰ ਦੱਸਿਆ ਸੀ ਕਿ ਕਿਲੇ ਹੈਗੇ ਨੇ ਇੱਥੇ, ਉਹ ਜਿਹੜੇ ਉਹਨਾਂ ਦੇ ਕਿਲਿਆਂ ਦੇ ਜਿਹੜੇ ਨਿਸ਼ਾਨ ਆ ਉਹ ਅੱਜ ਵੀ ਹੈਗੇ ਨੇ। ਅੱਜ ਵੀ ਉਹਨਾਂ ਦੇ ਢਹੇ ਹੋਏ ਜਿਹੜੇ ਕਿਲਿਆਂ ਦੇ ਜਿਹੜੇ ਆ ਉਹ ਪੁਰਾਣੀਆਂ ਇਮਾਰਤਾਂ ਜਿਹੜੀਆਂ ਇੱਥੇ ਮੌਜੂਦ ਆ। ਉਹ ਸਾਹਮਣੇ ਕਿਲੇ ਦੀ ਇਮਾਰਤ ਦੀਂਦੀ ਆ ਤੇ ਉਸ ਕਿਲੇ ਦੀ ਇਮਾਰਤ ਨੂੰ ਆਪਾਂ ਲਾਗੇ ਜਾ ਕੇ ਦੇਖਾਂਗੇ ਤੁਹਾਨੂੰ ਕਿਸ ਤਰ੍ਹਾਂ ਲੋਕੀ ਇੱਥੇ ਜੀਵਨ ਬਸਰ ਕਰਦੇ ਸੀ। ਜੀਵਨ ਬਸਰ ਕਰਨ ਵਾਸਤੇ ਸਿਰਫ ਤੇ ਸਿਰਫ ਇੱਥੇ ਸਮੁੰਦਰੀ ਮਤਲਬ ਮੱਛੀਆਂ ਤੇ ਡਿਪੈਂਡ ਆ। ਇੱਥੇ ਸੀ ਫੂਡ ਦਾ ਕਾਰੋਬਾਰ ਸੀਗਾ ਤੇ ਜਦੋਂ ਪਾਣੀ ਚੜ੍ਹ ਕੇ ਆ ਜਾਂਦਾ ਸੀਗਾ ਲੋਕੀ ਇੱਥੋਂ ਉੱਜੜ ਜਾਂਦੇ ਸੀ, ਜਦੋਂ ਪਾਣੀ ਵਹਿ ਜਾਂਦਾ ਸੀ ਤਾਂ ਲੋਕੀ ਫੇਰ ਆ ਜਾਂਦੇ ਸੀਗੇ। ਇਸੇ ਤਰ੍ਹਾਂ ਦੇ ਜਿਹੜਾ ਜੀਵਨ ਰਿਹਾ, ਕਿਉਂਕਿ ਸਮੁੰਦਰੀ ਪਾਣੀ ਪੀਣ ਲਾਇਕ ਵੀ ਨਹੀਂ ਹੁੰਦਾ, ਤੇ ਇਸੇ ਕਰਕੇ ਜ਼ਿੰਦਗੀ ਜਿਹੜੀ ਆ ਉਹ ਜਦੋਂ ਪਾਣੀ ਪੀਣ ਲਾਇਕ ਆਸੇ-ਪਾਸੇ ਮਿਲਿਆ ਜਾਂ ਕਹਿ ਸਕਦੇ ਹਾਂ ਕਿ ਬੋਰ ਹੋਏ, ਪਾਣੀ ਵਧੀਆ ਹੋਇਆ, ਆਸੇ-ਪਾਸੇ ਝਰਨਿਆਂ ਦਾ ਪਾਣੀ ਇਹਨਾਂ ਨੂੰ ਮਿਲਿਆ, ਉਸੇ ਤਾਂ ਉਸ ਹਿਸਾਬ ਦੇ ਨਾਲ ਇੱਥੇ ਜਿਹੜੀ ਆ ਜੀਵਨ ਜਿਹੜੀ ਆ ਫਿਰ ਯਾਤਰਾ ਜਿਹੜੀ ਸ਼ੁਰੂ ਹੋਈ ਆ। ਤੇ ਬਾਕੀ ਦੇਖ ਸਕਦੇ ਹੋ ਤੁਸੀਂ ਆਪਣੇ ਵੀ ਜਦੋਂ ਦਰਿਆਵਾਂ ਦੇ ਲਾਗੇ ਜਾਂਦੇ ਆ, ਇਦਾਂ ਦੀਆਂ ਫੁੱਲ ਬੂਟੀਆਂ ਹੁੰਦੀਆਂ ਹੀ ਆ, ਕੁਦਰਤ ਦੇ ਨਜ਼ਾਰੇ ਉਹ ਆਪਾਂ ਦੇਖੀ ਜਾਂਦੇ ਆ, ਹੈਨਾ। ਕੁਦਰਤ ਦੇ ਨਜ਼ਾਰੇ ਤਾਂ ਦੇਖਣੇ ਚਾਹੀਦੇ ਆ ਤੇ ਤੁਸੀਂ ਵੀ ਕੁਦਰਤ ਦੇ ਨਜ਼ਾਰੇ ਨਾ ਦੇਖਣਾ ਭੁੱਲਿਓ, ਕਿਉਂਕਿ ਜ਼ਿੰਦਗੀ ਇੱਕੋ ਹੀ ਆ। ਇੱਕੋ ਜ਼ਿੰਦਗੀ ਦੇ ਵਿੱਚ ਜਿੰਨੇ ਨਜ਼ਾਰੇ ਲੈ ਲਓਗੇ ਉਨੇ ਥੋੜੇ ਆ। ਆਓ ਫਿਰ ਚੱਲੀਏ ਅੱਗੇ।
Olá, boa tarde. Bonjour. ਮੈਨੂੰ ਲੱਗਿਆ ਪੁਰਤਗੀਸੀ ਨੇ, ਪਰ ਇਹ ਬੋਂਜੂ ਇਹਨਾਂ ਨੇ ਕਿਹਾ ਤੇ ਮਤਲਬ ਇਹ ਫਰੈਂਚ ਦੇ ਨੇ ਤੇ ਫਰਾਂਸ ਤੋਂ ਆਏ ਨੇ ਤੇ ਫਰੈਂਚ ਬੋਲਦੇ ਨੇ ਤੇ ਵਧੀਆ ਲੱਗਾ ਜੇ ਸਾਰੇ ਦੇਖਣ ਆਏ ਉਹ ਲੋਕੇਸ਼ਨ। ਪੰਜਾਬ ਵਿੱਚ ਹੀ ਬੜੀਆਂ ਪੁਰਾਣੀਆਂ ਲੋਕੇਸ਼ਨਾਂ, ਪਰ ਉੱਥੇ ਸਾਂਭ ਸੰਭਾਲ ਨਹੀਂ ਹੋਈ ਤੇ ਬਸ ਟੂਰਿਸਟ ਜਿਹੜਾ ਹੈਗਾ ਪੁਰਾਣੀਆਂ ਚੀਜ਼ਾਂ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਨੇ।
ਉਸ ਟਾਈਮ ਦੇ ਜਿਹੜੇ ਕਿਲੇ ਬਣੇ ਹੋਏ ਸੀਗੇ ਤੇ ਉਹ ਕਿਲੇ ਦੇ ਵਿੱਚ ਅੱਜ ਮੈਂ ਇੱਥੇ ਤੁਹਾਨੂੰ ਲੈ ਕੇ ਆਇਆ। ਤੋ ਇਸ ਕਿਲੇ ਦੀ ਜਿਹੜੀ ਖਸਤਾ ਹਾਲਤ ਆ ਤੁਸੀਂ ਦੇਖ ਸਕਦੇ ਹੋ। ਆਪਾਂ ਕਹਿ ਦਿੰਦੇ ਆ ਕਿ ਯਾਰ ਗੋਰਿਆਂ ਨੇ ਆਪਣੀਆਂ ਕਲਚਰ ਨੂੰ ਜਾਂ ਆਪਣੀਆਂ ਕਹਿੰਦੇ ਨੇ ਪੁਰਾਣੀਆਂ ਜਿਹੜੀਆਂ ਧਰੋਹਾਂ ਧਰੋਹਰਾਂ ਉਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ, ਪਰ ਜਿਹੜੀਆਂ ਜਿੱਥੇ ਉਹਨਾਂ ਨੂੰ ਲੱਗਦਾ ਵੀ ਸੇਫ ਪਲੇਸ ਹੈਗੀਆਂ, ਜਿੱਥੇ ਪਾਣੀ ਪਾਣੀ ਦਾ ਵਹਾਅ ਜਾਂ ਪਾਣੀ ਉਹਨੂੰ ਕਦੇ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ, ਸੋ ਉਹਦੇ ਉਹ ਉਸ ਏਰੀਏ ਨੂੰ ਸੰਭਾਲਿਆ ਹੈਗਾ ਇਹਨਾਂ ਨੇ, ਪੁਰਾਣੀਆਂ ਇਮਾਰਤਾਂ ਨੂੰ ਵੀ ਸੰਭਾਲਿਆ। ਪਰ ਜਿਸ ਤਰ੍ਹਾਂ ਇਹ ਸਮੁੰਦਰ ਦੇ ਕਿਨਾਰੇ ਦੇ ਉੱਤੇ ਇਮਾਰਤ ਆ ਤੇ ਇਸ ਨੂੰ ਬਿਲਕੁਲ ਵੀ ਸੰਭਾਲਿਆ ਨਹੀਂ ਹੈਗਾ, ਇਹ ਬਿਲਕੁਲ ਖੰਡਰ ਆ। ਪੁਰਾਣਾ ਰੋਮਨ ਯੁੱਗ ਦੇਖ ਲਓ ਕਿੰਨੇ ਸਦੀਆਂ ਹੋ ਗਈਆਂ ਤੇ ਉਹ ਸਦੀਆਂ ਦਾ ਅੱਜ ਤੱਕ ਜਿਹੜਾ ਢਾਂਚਾ ਪੂਰੀ ਤਰ੍ਹਾਂ ਦੇ ਨਾਲ ਇੱਥੇ ਉਸੇ ਤਰ੍ਹਾਂ ਮੌਜੂਦ ਆ।
ਵੀਰ ਇਹਨੂੰ ਧਿਆਨ ਨਾਲ ਦੇਖੋਗੇ ਤਾਂ ਇਹਨੂੰ ਆਪਾਂ ਇੱਕ ਬੁੱਢਾ ਸ਼ਹਿਰ ਵੀ ਕਹਿ ਸਕਦੇ। ਬੁੱਢਾ ਮਤਲਬ ਤਾਂ ਵੀ ਆਪਾਂ ਕਹਿੰਦੇ ਆ ਕਿਉਂਕਿ ਇਹ ਬਹੁਤ ਹੀ ਪੁਰਾਣਾ ਸ਼ਹਿਰ ਆ ਤੇ ਵਾਕਈ ਇਹ ਜਿਹੜਾ ਆ ਜਿੱਥੇ ਬੰਦਾ ਇੱਕ ਵਾਰੀ ਪਹੁੰਚ ਜਾਏ ਤਾਂ ਬੰਦਾ ਕਹਿੰਦਾ ਇੱਥੋਂ ਵਾਪਸ ਨਾ ਜਾਵਾਂ, ਕਿਉਂਕਿ ਸੋਹਣਾ ਵੀ ਬਹੁਤ ਆ। ਤੇ ਤਵੀਰਾ ਜਿਹੜਾ ਹੈਗਾ ਪੁਰਤਗਾਲ ਦੇ ਨਕਸ਼ੇ ਦੇ ਵਿੱਚ ਬਿਲਕੁਲ ਜਿਹੜਾ ਅਲਗਾਰਵੇ ਦੇ ਹੇਠਲੇ ਪਾਸੇ ਨੂੰ ਹੈਗਾ, ਜਾਣੀ ਬਿਲਕੁਲ ਕਿਨਾਰੇ ਤੇ। ਜਦੋਂ ਆਪਾਂ ਬਿਲਕੁਲ ਜਦੋਂ ਇੱਧਰ ਨੂੰ ਜਾਂਦੇ ਹਾਂ ਤਾਂ ਬਿਲਕੁਲ ਕਿਨਾਰੇ ਤੇ ਤਾਂ ਇੱਦਾਂ ਲੱਗਦਾ ਜਿੱਦਾਂ ਸਮੁੰਦਰ ਵਿੱਚ ਹੀ ਜਾਵਾਂਗੇ। <laughs> ਇਹਦੇ ਨਾਲ ਨਾਲ ਸਪੇਨ ਦੀ ਹੱਦ ਆ ਜਿਹੜੀ ਤੀਹ ਕਿਲੋਮੀਟਰ ਦੀ ਦੂਰੀ ਤੇ ਆ, ਤੇ ਮਤਲਬ ਤੁਸੀਂ ਜੇ ਗੁੰਮ ਵੀ ਹੋ ਗਏ ਤਾਂ ਵੀ ਤੁਸੀਂ ਸਪੇਨ ਵਿੱਚ ਜਾ ਕੇ ਨਿਕਲੋਗੇ ਤੇ ਉੱਥੇ ਤੁਹਾਨੂੰ ਜਿਹੜੇ ਸਪੈਨਿਸ਼ ਲੋਕ ਆ ਉਹ ਤੁਹਾਨੂੰ ਕਹਿਣਗੇ ਕਿ ਪੁਰਤਗੀਸੀ ਆ ਗਏ ਆ, ਤੁਹਾਨੂੰ ਪਿਆਰ ਕਰਨਗੇ। ਤੇ ਇਤਿਹਾਸ ਦੀ ਗੱਲ ਕੀਤੀ ਜਾਵੇ, ਸ਼ਹਿਰ ਇੰਨਾ ਜ਼ਿਆਦਾ ਪੁਰਾਣਾ ਆ ਕਿ ਇੱਥੇ ਰੋਮਨ ਵੀ ਆਏ ਆ ਤੇ ਮੂਰ ਵੀ ਆਏ ਆ ਤੇ ਪੁਰਤਗੀਸੀ ਵੀ ਆਏ ਆ ਤੇ ਹਰ ਕੋਈ ਆਉਂਦਾ ਰਿਹਾ ਤੇ ਇੱਥੇ ਕੁਝ ਨਾ ਕੁਝ ਆ ਕੇ ਇੱਥੇ ਛੱਡ ਕੇ ਜਾਂਦਾ ਰਿਹਾ। ਜਿਵੇਂ ਇੱਥੇ ਮਹਿਮਾਨ ਆਉਂਦੇ ਨੇ, ਜਿਵੇਂ ਆਪਣੇ ਘਰਾਂ ਵਿੱਚ ਮਹਿਮਾਨ ਆਉਂਦੇ ਆ ਤੇ ਚੀਜ਼ਾਂ ਭੁੱਲ ਜਾਂਦੇ ਆ, ਤੇ ਇੱਦਾਂ ਹੀ ਇੱਥੇ ਜਿਹੜੇ ਜਿੰਨੇ ਵੀ ਲੋਕ ਆਏ ਨੇ, ਕੋਈ ਮਹਿਲ ਬਣਾ ਗਿਆ, ਕੋਈ ਮਸਜਿਦ ਬਣਾ ਗਿਆ, ਕੋਈ ਗਿਰਜਾ ਬਣਾ ਗਿਆ ਤੇ ਸਾਰੇ ਇੱਥੇ ਭੁੱਲ ਗਏ। ਤੇ ਮੂਰਾਂ ਦਾ ਸਮਾਂ ਵੀ ਆਇਆ। ਮੂਰ ਜਿਹੜੇ ਸੀਗੇ ਇਹ ਅਰਬ ਲੋਕੀ ਸੀਗੇ ਤੇ ਪੰਜ ਸੌ ਸਾਲ ਉਹਨਾਂ ਨੇ ਰਾਜ ਕੀਤਾ ਇੱਥੇ ਤੇ ਇੰਨਾ ਸਾਲ ਰਾਜ ਕਰਕੇ ਤੇ ਇੱਥੇ ਜਿਹੜਾ ਜਿਹੜਾ ਤਵੀਰੇ ਦਾ ਨਾਂ ਆ ਉਹ ਵੀ ਜਿਹੜਾ ਅਰਬੀ ਭਾਸ਼ਾ ਤੋਂ ਹੀ ਇੱਥੇ ਜਿਹੜਾ ਆਇਆ ਆ। ਤੇ ਬਾਕੀ ਇੱਥੇ ਪੁਲ ਹੈਗੇ ਨੇ ਬਣੇ ਹੋਏ ਤੇ ਪੁਰਤਗੀਸੀ ਰਾਜੇ ਡੋਮ ਪਿਆਓ ਪ੍ਰੈਸ ਕੋਰੀਏਰੀਆ ਇੱਦਾਂ ਕੁਛ ਨਾਮ ਆ ਯਾਰ, ਮੈਨੂੰ ਤਾਂ ਨਾਮ ਵੀ ਨਹੀਂ ਲੈਣੇ ਆਉਂਦਾ। ਤੇ ਮੂਰਾਂ ਨੂੰ ਜਿਹੜਾ ਉਹਨੇ ਵਾਪਸ ਭੇਜ ਦਿੱਤਾ, ਕਹਿੰਦਾ ਇਹ ਜਿਹੜਾ ਸਾਰਾ ਕੁਛ ਆ ਮੇਰਾ ਹੀ ਆ। ਤੇ ਬਾਕੀ ਇੱਥੇ ਜਿਹੜਾ ਮੱਛੀ ਤੇ ਨਮਕ ਦਾ ਜਿਹੜਾ ਵਪਾਰ ਹੈਗਾ, ਮਤਲਬ ਪੁਰਾਣੇ ਸਮਿਆਂ ਤੋਂ ਟੂਨਾ ਫਿਸ਼ ਬਹੁਤ ਜ਼ਿਆਦਾ ਨਿਕਲਦੀ ਹੁੰਦੀ ਸੀ ਸਮੁੰਦਰ ਦੇ ਇਸ ਖੇਤਰ ਦੇ ਵਿੱਚੋਂ ਤੇ ਨਮਕ ਦੀਆਂ ਖਾਣਾਂ ਜਿਹੜੀਆਂ ਹੈਗੀਆਂ ਉਹ ਅੱਜ ਵੀ ਹੈਗੀਆਂ ਨੇ। ਅੱਜ ਵੀ ਇੱਥੇ ਜਿਹੜਾ ਨਮਕ ਦੇ ਪਲਾਂਟ ਲੱਗੇ ਹੋਏ ਆ, ਮਤਲਬ ਉਹਨਾਂ ਨੂੰ ਸੋਧ ਕੇ ਤੇ ਨਮਕ ਜਿਹੜਾ ਵੇਚਿਆ ਜਾਂਦਾ ਆ। ਤੇ ਤਵੀਰੇ ਦਾ ਕਿਲ੍ਹਾ ਜਿਹੜਾ ਆ, ਕਸਟੈਲੋ ਦੇ ਤਵੀਰਾ, ਕਸਟੈਲੋ ਦੇ ਤਵੀਰਾ ਜਿਹੜਾ ਇਹ ਕਿਲ੍ਹਾ ਆ, ਇਹ ਬਿਲਕੁਲ ਪਹਾੜੀ ਦੇ ਉੱਪਰ ਖੜ੍ਹਾ ਆ ਤੇ ਇਹਨੂੰ ਵੀ ਜਿਹੜਾ ਮੂਰਾਂ ਨੇ ਬਣਾਇਆ ਸੀ, ਪੁਰਤਗੀਜ਼ਾਂ ਨੇ ਇਹਨੂੰ ਵਧਾਇਆ ਆ ਤੇ ਇਹਦੇ ਉੱਪਰ ਚੜ੍ਹ ਕੇ ਸਾਰਾ ਸ਼ਹਿਰ ਦਿਖਦਾ ਹੈ ਤੇ ਸ਼ਾਨਦਾਰ ਨਜ਼ਾਰਾ ਜਿਹੜਾ ਆਪਾਂ ਇਹਦੇ ਉੱਪਰ ਚੜ੍ਹ ਕੇ ਦੇਖ ਸਕਦੇ ਹਾਂ। ਹਰ ਪਾਸੇ ਜਿਹੜਾ ਸੋਹਣਾ ਲੱਗਦਾ। ਕਿਲ੍ਹੇ ਦੇ ਅੰਦਰ ਇੱਕ ਸੋਹਣਾ ਬਾਗ ਬਣਾਇਆ ਹੋਇਆ ਹੈ, ਲੋਕਾਂ ਨੇ ਕਿਲ੍ਹੇ ਵਿੱਚ ਫੁੱਲ ਲਗਾ ਕੇ ਤੇ ਕਾਫੀ ਸੋਹਣਾ ਜਿਹੜਾ ਕਹਿੰਦੇ ਨੇ ਪਾਰਕ ਵਾਂਗੂ ਬਣਾ ਦਿੱਤਾ ਆ ਤੇ ਜਿੱਥੇ ਤੁਸੀਂ ਬਹਿ ਕੇ ਚਾਹ ਪਾਣੀ ਪੀ ਸਕਦੇ ਹੋ। ਮਤਲਬ ਚਾਹ ਦਾ ਤਾਂ ਇੱਥੇ ਇੰਤਜ਼ਾਮ ਨਹੀਂ ਹੈਗਾ, ਚਲੋ ਕੌਫੀ ਵਗੈਰਾ ਪੀ ਸਕਦੇ ਹੋ, ਹੈ ਨਾ। ਤੇ ਬਾਕੀ ਇਸ ਸ਼ਹਿਰ ਜਿਹੜਾ ਧਾਰਮਿਕ ਸ਼ਹਿਰ ਬਹੁਤ ਜ਼ਿਆਦਾ ਰਿਹਾ ਇਹ, ਕਿਉਂਕਿ ਇੱਥੇ ਗਿਰਜਾ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਛੇ ਨਹੀਂ, ਸੱਤ ਗਿਰਜੇ ਹੈਗੇ ਆ ਇਸ ਸ਼ਹਿਰ ਦੇ ਵਿੱਚ, ਯਾਨੀ ਸੱਤ ਗਿਰਜੇ, ਸੱਤ ਚਰਚ ਇਸ ਸ਼ਹਿਰ ਦੇ ਵਿੱਚ ਆ। ਲੋਕ ਕਹਿੰਦੇ ਆ ਕਿ ਪੁਰਤਗੀਜ਼ ਜਦੋਂ ਇੱਥੇ ਇਹਨਾਂ ਨੂੰ ਪੁਰਤਗੀਸੀਆਂ ਨੇ ਜਿੱਤਿਆ ਸੀਗਾ ਤਾਂ ਜਦੋਂ ਇੱਥੇ ਜਿਹੜਾ ਹਰੇਕ ਮੁਹੱਲੇ ਵਿੱਚ ਜਿਹੜਾ ਉਹਨਾਂ ਨੇ ਗਿਰਜਾ ਬਣਾ ਲਿਆ ਸੀ। ਸ਼ਾਇਦ ਉਹ ਸੋਚਦੇ ਸਨ ਕਿ ਇੱਕ ਜੇ ਬੰਦ ਹੋ ਜੇ ਤਾਂ ਦੂਜੇ ਵਿੱਚ ਜਾਓ। ਜਾਂ ਸਭ ਤੋਂ ਮਸ਼ਹੂਰ ਜਿਹੜਾ ਆ ਗਿਰਜਾ ਦੇ ਸੰਤਾ ਮਾਰੀਆ ਦੇ ਕਸਟੈਲੋ, ਉਹ ਥਾਂ ਆ ਜਿੱਥੇ ਕਦੇ ਪਹਿਲਾਂ ਮਸਜਿਦ ਹੁੰਦੀ ਸੀ। ਤੇ ਇਤਿਹਾਸ ਇੰਨਾ ਮਜ਼ੇਦਾਰ ਹੈ ਕਿ ਅੱਜ ਇਸੇ ਇਮਾਰਤ, ਇਹ ਇੱਕੋ ਹੀ ਇਮਾਰਤ ਜਿਹੜੀ ਹੈਗੀ ਹੈ ਜਿਹੜੀ ਦੋ ਧਰਮਾਂ ਦੀ ਸੇਵਾ ਕਰ ਚੁੱਕੀ ਹੈ। ਜਾਣੀ ਇਹ ਕਹਿ ਲਓ ਕਿ ਦੁਨੀਆ ਵਿੱਚ ਇਹ ਪਹਿਲਾਂ ਤੋਂ ਹੁੰਦਾ ਆਇਆ ਵੀ ਕਦੇ ਤੂੰ ਆ ਗਿਆ, ਕਦੇ ਮੈਂ ਆ ਗਿਆ, ਰੱਬ ਦੇ ਨਾਂ 'ਤੇ ਵੀ ਹੁੰਦਾ ਹੀ ਆਇਆ। ਤੇ ਬਾਕੀ ਤਵੀਰਾ ਦੀਆਂ ਬੀਚਾਂ ਦਾ ਬਹੁਤ ਹੀ ਵਧੀਆ ਹੈ, ਜਾਣੀ ਅਸਲੀ ਖਜ਼ਾਨਾ ਆ, ਸੋਹਣੀਆਂ ਬੀਚਾਂ ਆ। ਤੁਸੀਂ ਮੈਂ ਰੋਟੀ ਪਾਣੀ ਖਾ ਕੇ ਘੁੰਮ ਸਕਦੇ ਹੋ, ਕਿਉਂਕਿ ਉੱਦਾਂ ਤੁਸੀਂ ਨਹੀਂ ਘੁੰਮ ਸਕਦੇ, ਭੁੱਖ ਲੱਗ ਜਾਣੀ ਤੁਹਾਨੂੰ, ਫਿਰ ਫਿਰ ਬਾਅਦ ਵਿੱਚ ਤੁਸੀਂ ਫਿਰ ਜ਼ਿਆਦਾ ਖਰਚਾ ਕਰੋਗੇ, ਹੈ ਨਾ। ਇੱਕ ਗੱਲ ਮੈਂ ਛੇਤੀ ਛੇਤੀ ਦੱਸ ਦੇਵਾਂ ਕਿ ਪੈਂਤੀ ਤੋਂ ਚਾਲੀ ਡਿਗਰੀ ਇੱਥੇ ਦਾ ਟੈਂਪਰੇਚਰ ਰਹਿੰਦਾ, ਗਰਮੀ ਜਾਣੀ ਆਪਣੇ ਪੰਜਾਬ ਵਰਗੀ ਰਹਿੰਦੀ ਆ। ਤੇ ਹੋਰ ਦੱਸਦਾ ਤੁਹਾਨੂੰ, ਇਹ ਤਵੀਰਾ ਜਿਹੜਾ ਬਜ਼ੁਰਗਾਂ ਦਾ ਪਸੰਦੀਦਾ ਸ਼ਹਿਰ ਆ, ਕਿਉਂਕਿ ਸ਼ਾਂਤ ਆ ਤੇ ਮਤਲਬ ਕਿ ਪੀਸਫੁੱਲ ਆ ਤੇ ਬਹੁਤ ਹੀ ਵਧੀਆ। ਇੱਥੇ ਜਿਹੜਾ ਬ੍ਰਿਟਿਸ਼, ਜਰਮਨ, ਡੱਚ ਬਜ਼ੁਰਗ ਤੁਹਾਨੂੰ ਆਮ ਕੈਫਿਆਂ ਦੇ ਵਿੱਚ ਮਿਲ ਜਾਣਗੇ, ਅਖਬਾਰ ਪੜ੍ਹਦੇ ਜਾਂ ਕੌਫੀ ਪੀਂਦੇ।
ਤੇ ਤਵੀਰੇ ਦਾ ਬਾਜ਼ਾਰ ਜਿਹੜਾ ਹੈਗਾ ਆ ਮਰਕਾਦੋ ਦੇ ਰਸੀਬੀਰੀਆ ਇੱਦਾਂ ਕੁਛ ਨਾਮ ਆ, ਉੱਥੇ ਮੱਛੀਆਂ ਮੁੱਛੀਆਂ ਜੋ ਵੀ ਹੈਗਾ ਸਭ ਕੁਛ ਮਿਲ ਜਾਂਦਾ ਆ। ਤੇ ਯਾਦ ਰੱਖੋ, ਪੁਰਤਗੀਜ਼ ਬਜ਼ਾਰੀਏ ਜਿਹੜੇ ਹੈਗੇ ਆ ਪੰਜਾਬੀ ਬਜ਼ਾਰੀਏ ਵਾਂਗੂ ਇੰਨੇ ਜ਼ਿਆਦਾ ਤੇਜ਼ ਨਹੀਂ ਹੈਗੇ। ਉਹ ਇੱਕ ਵਾਰੀ ਕੀਮਤ ਦੱਸਦੇ ਆ, ਬਾਰ-ਬਾਰ ਨਹੀਂ ਤੁਸੀਂ ਉਹਨਾਂ ਕੋਲ ਪੁੱਛਣਾ ਤੇ ਬਾਰ-ਬਾਰ ਇਹ ਵੀ ਨਹੀਂ ਕਹਿਣਾ ਕਿ ਘੱਟ ਕਰ ਲਾ। ਤੇ ਨਾਲ ਦੀ ਨਾਲ ਇੱਕ ਗੱਲ ਹੋਰ ਦੱਸ ਦੇਵਾਂ ਕਿ ਇਹ ਇਹ ਫਾਰੋ ਏਅਰਪੋਰਟ ਤੋਂ ਤੀਹ ਕਿਲੋਮੀਟਰ ਦੀ ਦੂਰੀ 'ਤੇ ਆ ਤੇ ਇੱਥੋਂ ਉੱਥੋਂ ਤੁਸੀਂ ਟੈਕਸੀ ਵੀ ਲੈ ਸਕਦੇ ਹੋ, ਬੱਸ 'ਚ ਵੀ ਤੁਸੀਂ ਤਵੀਰੇ ਆ ਸਕਦੇ ਹੋ, ਲਿਸਬਨ ਤੋਂ ਟ੍ਰੇਨ ਰਾਹੀਂ ਵੀ ਆ ਸਕਦੇ ਹੋ, ਜਿਹੜਾ ਸਾਢੇ ਕੁ ਤਿੰਨ ਘੰਟੇ ਦੇ ਵਿੱਚ ਜਿਹੜਾ ਤੁਹਾਨੂੰ ਇੱਥੇ ਤਵੀਰੇ ਪਹੁੰਚਾ ਦੂਗੇ। ਤੇ ਰਾਹ ਵਿੱਚ ਪੁਰਤਗਾਲ ਦੇ ਖੇਤ, ਪਹਾੜ, ਦਰਖਤ, ਸਾਰਾ ਕੁਝ ਦੇਖਦੇ ਆਓ। ਅੰਤ ਵਿੱਚ ਇਹੀ ਕਵਾਂਗਾ ਯਾਰੋ, ਤਵੀਰਾ ਉਹ ਸ਼ਹਿਰ ਹੈ ਜੋ ਤੁਹਾਨੂੰ ਹੌਲੀ ਕਰਨਾ ਸਿਖਾਉਂਦਾ ਹੈ, ਮਤਲਬ ਆਪਣੀ ਚਾਲ ਜ਼ਿੰਦਗੀ ਦੀ ਥੋੜ੍ਹੀ ਜਿਹੀ ਕਾਹਲੀ ਤੋਂ ਬਚਣ ਵਾਸਤੇ, ਮਤਲਬ ਇਹ ਇੱਦਾਂ ਸਿਖਾਉਂਦਾ ਆ। ਕੋਈ ਇੱਥੇ ਭੱਜਦਾ ਨਹੀਂ ਹੈਗਾ, ਕੋਈ ਕਾਹਲੀ ਨਹੀਂ ਹੈ। ਕੌਫੀ ਪੀਓ, ਮੱਛੀ ਖਾਓ, ਸਮੁੰਦਰ ਦੇਖੋ ਤੇ ਸੋਚੋ ਜ਼ਿੰਦਗੀ ਇੰਨੀ ਵੀ ਸੌਖੀ ਨਹੀਂ। ਤੇ ਫਿਰ ਵਾਪਸ ਘਰੇ ਆ ਜਾਓ ਤੇ ਘਰ ਵਾਲੇ ਤੁਹਾਨੂੰ ਕੀ ਕਹਿਣਗੇ, ਸੈਰ ਕਰਕੇ ਆ ਗਿਆ ਕਾਕਾ ਤੇ ਫਿਰ ਹੁਣ ਕੰਮ ਕਰ। ਤੇ ਤੁਸੀਂ ਵੀ ਮੁਸਕਰਾ ਕੇ ਕਹੋਗੇ ਤਵੀਰਾ।
ਸਮੁੰਦਰ ਤੱਟ ਦੇ ਉੱਤੇ ਇੱਕ ਖਾਸ ਗੱਲ ਵੀ ਤੁਸੀਂ ਦੇਖੀ ਹੋਣੀ ਹੈ, ਮੈਂ ਕੱਲ੍ਹ ਪਰਸੋਂ ਇੱਕ ਲੁਧਿਆਣੇ ਦੀ ਵੀਡੀਓ ਦੇਖਦਾ ਸੀਗਾ ਤੇ ਆਪਣੇ ਲੋਕ ਉੱਥੇ ਨਾਰੀਅਲ ਤਾਰ ਰਹੇ ਸੀ ਸਮੁੰਦਰ ਦੇ ਵਿੱਚ। ਤੇ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਸਾਫ਼ ਸਫਾਈ ਪੂਰੀ ਆ, ਕੋਈ ਪੋਲੀਥੀਨ ਨਹੀਂ ਅੰਦਰ ਆ ਰਿਹਾ, ਬਿਲਕੁਲ ਸਾਫ਼ ਪਾਣੀ ਆ। ਜੋ ਨੈਚੁਰਲ ਚੀਜ਼ਾਂ ਜੋ ਆਸੇ-ਪਾਸੇ ਦੇ ਪੇੜ ਪੌਦੇ ਜਾਂ ਕਹਿੰਦੇ ਕਿ ਆਪਾਂ ਅਨਾਰ ਵਗੈਰਾ ਤੋਂ ਉਹਦੇ ਕੋਈ ਡੱਕੇ ਵਗੈਰਾ ਹੈਗੇ, ਨਹੀਂ ਤਾਂ ਨਹੀਂ ਤਾਂ ਕੋਈ ਡੱਕਾ ਇੱਥੇ ਹੈ ਨਹੀਂਗਾ। ਬਿਲਕੁਲ ਸਾਫ਼ ਸਫਾਈ ਹੈ ਤੇ ਲਾਗੇ ਲਾਗੇ ਇਹਨਾਂ ਨੇ ਡਸਟਬਿਨ ਵੀ ਰੱਖੇ ਹੋਏ ਆ। ਸੋ ਬਹੁਤ ਹੀ ਖਾਸ ਧਿਆਨ ਆ ਇੱਥੇ ਸਾਫ਼ ਸਾਫ਼ ਸਫਾਈ ਦਾ।
ਇਹ ਆ ਤਵੀਰਾ ਸ਼ਹਿਰ ਤੇ ਤਵੀਰੇ ਸ਼ਹਿਰ ਦਾ ਇਹ ਖੂਬਸੂਰਤ ਤੱਟ ਤੇ ਤੁਹਾਨੂੰ ਆਪਾਂ ਇਹ ਪੂਰਾ ਏਰੀਆ ਜਿਹੜਾ ਦਿਖਾਤਾ ਆ। ਇੱਥੇ ਬੋਟ ਚੱਲਦੇ ਨੇ, ਜਦੋਂ ਟੂਰਿਸਟ ਆਉਂਦਾ ਹੈ ਉਸ ਹਿਸਾਬ ਦੇ ਨਾਲ ਇੱਥੇ ਪੂਰਾ ਫੁੱਲ ਹੁੰਦਾ ਹੈ ਤੇ ਟਿਕਟਾਂ ਲੈਂਦੇ ਨੇ, ਟਿਕਟਾਂ ਲੈ ਕੇ ਵਿੱਚ ਬਹਿੰਦੇ ਨੇ ਤੇ ਫਿਰ ਸਮੁੰਦਰ ਦੇ ਵਿੱਚ ਜੋ ਨਜ਼ਾਰੇ ਘੁੰਮਣ ਫਿਰਨ ਦੇ ਹੁੰਦੇ ਉਹ ਸਾਰੇ ਲੈਂਦੇ ਆ, ਹੈ ਨਾ। ਤੇ ਦੇਖ ਹੀ ਲਿਆ ਤੁਸੀਂ ਏਰੀਆ, ਕਾਫੀ ਸੋਹਣਾ ਏਰੀਆ ਆ ਤੇ ਮੈਂ ਵੀ ਅੱਜ ਘੁੰਮ ਲਿਆ ਪੂਰਾ। ਚਲੋ ਚੱਲੀਏ ਅੱਗੇ।